ਬਾਬਾ ਜੀ, ਪਿੱਛੋਂ ਤੁਸੀਂ ਕਿੱਥੋਂ ਦੇ ਹੋ ਆਪਣਾ? ਇੰਡੀਆ ਤੋਂ ਆਏ ਸੀ ਜਾਂ ਇੱਥੇ ਹੀ ਸੀ?
ਆਹੋ, ਇੰਡੀਆ ਦੇ।
ਇੰਡੀਆ ਇੰਡੀਆ ਕਿਹੜਾ ਸੀ ਆਪਣਾ?
अच्छा।
ਪੰਜਾਬ ਪੰਜਾਬ 'ਚ ਕਿਹੜਾ?
ਹਾਂ, ਅੰਮ੍ਰਿਤਸਰ।
ਓਏ ਲਾ, ਬਾਬਾ ਜੀ ਵੀ ਅੰਮ੍ਰਿਤਸਰ ਦੇ ਆ।
ਉਹ ਲਾ, ਤੁਸੀਂ ਵੀ ਅੰਮ੍ਰਿਤਸਰ ਦੇ ਹੋ?
ਅਸੀਂ ਵੀ ਅੰਮ੍ਰਿਤਸਰ ਦੇ।
ਉਹ ਬਾਬਾ ਜੀ, ਮੈਂ ਆਪ ਅੰਮ੍ਰਿਤਸਰ ਦਾ ਵਾਂ। ਸਾਡਾ ਪਿੰਡ ਆ ਮਾਨੋਚਾਹਲ,
ਅੱਛਾ ਜੀ,
हाँ हाँ।
ਤਰਨ ਤਾਰਨ।
ਅੱਛਾ ਜੀ,
ਸਾਡਾ ਹੈਗਾ ਵਾ ਆਪਣਾ ਸੁਲਤਾਨਵਿੰਡ।
ਵਾਹ।
ਤੇ ਤੁਹਾਡਾ ਕਿਹੜਾ ਹੈ?
ਸਾਡਾ ਭਗਤਾਂ ਦਾ ਦਰਵਾਜ਼ਾ, ਭਗਤਾਂ ਦਾ ਦਰਵਾਜ਼ਾ।
ਹੈਂ?
ਭਗਤਾਂ ਦਾ ਦਰਵਾਜ਼ਾ।
ਭਗਤਾਂ ਦਾ ਦਰਵਾਜ਼ਾ।
ਹਾਂ,
ਵਾਹ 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 ਵਾਹ। ਉਹ ਵੇਖ ਲਓ, ਐਸੇ ਦਰਵਾਜ਼ੇ ਬੰਦ ਹੋਏ ਆ, ਮੁੜ ਕੇ ਖੁੱਲੇ ਹੀ ਨਹੀਂ। ਹੈਂ?
ਉਹ ਖੁੱਲ੍ਹੇ ਕਿੱਥੇ ਆ?
ਤੇ ਆਪਣੀ ਕਿੰਨੀ ਕੁ ਉਮਰ ਹੋ ਗਈ ਹੁਣ?
ਹੋਈ ਹੈ ਪਚਾਸੀ ਸਾਲ।
ਤੇ ਬਸ ਕਰੋ, ਜਾਓ ਹੁਣ, ਅੱਲਾ ਦੀ ਸਪੁਰਦ ਹੋ ਜਾਓ।
ਪਚਾਸੀ ਸਾਲ, ਮਾਸ਼ਾਅੱਲਾ। ਉਹ ਮਾਰੋ ਤੂੰ ਜੋ ਕਿਤੇ।
ਨਹੀਂ ਨਹੀਂ ਵੀ ਇੱਥੇ ਫਿਰਨ ਤੁਰਨ ਆ। ਬਾਬਾ ਜੀ ਵੇਖ ਲਓ, ਮੇਰੀ ਹਜੇ ਪੰਜਾਹ ਸਾਲ ਪੰਤਾਲੀ ਸਾਲ ਹੋਣੀ ਆ, ਵੇਖ ਲਓ।
ਇਹ ਇਹ ਨਜ਼ਲੇ ਨਾ ਚਿੱਟੇ ਹੋਏ ਤੇਰੇ।
ਤੁਸੀਂ ਦਵੋ ਨਾ ਐਡਵਾਂਸ ਦਵੋ ਤੇ ਸ਼ਾਮ ਨੂੰ ਪੰਜ ਕੁ ਵਜੇ ਲੈ ਜਿਓ ਖੋਤਾ ਆ ਕੇ।
ਲੈ ਬਹੁਤ ਅੱਛੇ, ਮੈਂ ਤੇ ਇੱਥੇ ਛੱਡ ਜਾ, ਤੂੰ ਖੋਤੇ ਤੇ ਫੇਰੇ ਲਾਉਣ ਲੱਗ ਪਵੇਂ, ਤੂੰ ਇੱਟਾਂ ਲੱਦ ਕੇ ਇੱਧਰ ਗਿਆ ਹੋਵੇਂ,
हाँ।
ਇਹ ਖੋ ਖੋਤਾ ਵਾ, ਲੈਮੋਜ਼ੀਨ ਨਹੀਂ ਦੇ ਚੱਲਾ ਤੂੰ।
ਮੈਂ ਮੁੜ ਕੇ ਖੋਤਾ ਲੱਭਾਂ ਇੱਥੋਂ।